ਇਹ ਦਾ ਨਾਮ ਜੀ ਬਲਜੋਤ ਸਿੰਘ ਪਿੰਡ ਚੱਕ ਅਲੀਆ ਦੀਨਾ ਨਗਰ ਜ਼ਿਲ੍ਹਾ ਗੁਰਦਾਸਪੁਰ ਇਹ ਛੋਟਾ ਬਚਾਏ ਸਾਡੇ ਤੋਂ ਬਹੁਤ ਛੋਟਾ ਸੀ ਗਰੀਬ ਪਰਿਵਾਰ ਸੀ ਪਰ ਪਿੰਡ ਦੇ ਵਿੱਚ ਬਹੁਤ ਇਹਨਾਂ ਦਾ ਸਰਕਾਰ ਆ ਭਾਇ ਭਾਵਨੀ ਨਾਲ ਪਿੰਡ ਵਿੱਚ ਰਹਿੰਦੇ ਸੀ ਇੱਕੋ ਇੱਕ ਸਹਾਰਾ ਸੀ ਇਹਨਾਂ ਦਾ ਬੱਚਾ ਜਿਹੜਾ ਰੋਜੀ ਰੋਟੀ ਦੀ ਹਾਲ ਵਾਸਤੇ ਵਿਦੇਸ਼ ਗਏ ਪਰ ਪਰਮੇਸ਼ਰ ਦਾ ਬਾਣਾ ਇਹੋ ਜਿਹਾ ਵਰਤਿਆ ਇਹਨਾਂ ਨੂੰ ਪਰਸੋਂ ਕਾਲ ਆਈ ਕਿ ਤੁਹਾਡਾ ਬੇਟਾ ਇਸ ਤਰ੍ਹਾਂ ਉਹਦੀ ਡੈਥ ਹੋ ਗਈ ਹੈ। ਔਰ ਪਰਸੋਂ ਦਾ ਡੈਥ ਤਾਂ ਹੋ ਗਈ ਹੈ ਪਰ ਪਰਿਵਾਰ ਵੱਲੋਂ ਸਾਰੇ ਪਿੰਡ ਵਾਸੀ ਇਸ ਸੋਗ ਦੇ ਵਿੱਚ ਹੈ ਕਿ ਉਹ ਬੱਚੇ ਦਾ ਜਿਹੜਾ ਸਰੀਰ ਹੈ ਇੱਥੇ ਲਿਆਂਦਾ ਜਾਵੇ। ਉਹਦਾ ਸੰਸਕਾਰ ਕੀਤਾ ਜਾਵੇ ਔਰ ਜਿਹੜੀ ਅੰਤਮ ਕਿਰਿਆ ਉਹਦੀ ਆਪਣੀ ਹੱਥੀ ਕੀਤੀ ਜਾਵੇ। ਔਰ ਪੰਜਾਬ ਸਰਕਾਰ ਤੋਂ ਇਹੋ ਹੀ ਮੰਗ ਕਰ ਰਹੇ ਆ ਸਾਰੇ ਕਿ ਉਹ ਬੱਚੇ ਦੀ ਸੇਤੂ ਤੋਂ ਸੇਤੀ ਸਰੀਰ ਇੱਥੇ ਲਿਆਂਦਾ ਜਾਵੇ। ਔਰ ਜੋ ਇਹਨਾਂ ਦੇ ਘਰ ਦੇ ਹਾਲਾਤ ਨੇ ਪਿਤਾ ਜੀ ਇਹਨਾਂ ਵੀ ਇਹਨਾਂ ਦੇ ਜਿਹੜੇ ਉਹ ਦਿਹਾੜੀ ਕਰਕੇ ਰੋਜ਼ਗਾਰ ਕਰਦੇ ਆਪਣੇ ਘਰ ਦਾ ਖਰਚਾ ਤੋਰਦੇ ਸਨ ਇਸ ਹਾਲ ਦੇ ਵਿੱਚ ਵੀ ਇਸ ਹਾਲ ਵਿੱਚ ਹੀ ਬੱਚੇ ਨੂੰ ਬਾਹਰ ਭੇਜਿਆ ਸੀ ਪਰ ਹੋਇਆ ਕੁਝ ਹੋਰ ਔਰ ਵਿਆਹ ਹੋਇਆ ਸੀ ਉਹ ਬੱਚੀ ਵੀ ਇੱਥੇ ਹੈ ਔਰ ਇਹ ਸਾਰੇ ਪਿਤਾ ਜੀ ਇਹਨਾਂ ਦਾ ਪਰਵਰਿਸ਼ ਕਰਦੇ ਸੀ ਪਿੱਛੇ ਦੇਖਦੇ ਸੀ ਜ਼ਿੰਮੇਵਾਰੀ ਕਰਕੇ ਉਹ ਛੱਡ ਕੇ ਗਏ ਸੀ ਨੂੰ ਤੋਂ 2 ਮਹੀਨੇ ਹੋ ਗਿਆ ਸੀ ਦੁਆਰੇ ਗਿਆ ਨੂੰ ਆਇਆ ਸੀ ਛੁੱਟੀ ਆਇਆ ਸੀ ਦੁਆਰੇ ਚਲਾ ਕੇ ਮੰਗ ਇਹੋ ਹੀ ਆ ਸਰਕਾਰ ਪਾਸੋਂ ਕੇਂਦਰ ਸਰਕਾਰ ਪਾਸੋਂ ਵੀ ਗਰੀਬ ਪਰਿਵਾਰ ਹੈ ਇਹਨਾਂ ਦੀ ਮਦਦ ਕੀਤੀ ਜਾਵੇ ਬੱਚੇ ਦਾ ਜਿਹੜਾ ਸਰੀਰ ਆ ਉਹ ਇੱਥੇ ਲਿਆਂਦਾ ਜਾਵੇ ਉਹਦੀ ਅੰਤਮ ਕਿਰਿਆ ਕੀਤੀ ਜਾਵੇ ਮੇਰਾ ਨਾਮ ਤੇ ਸੁਨਤੇ ਜੀ ਕਾਕਾ ਬਾਹਰ ਗਏ ਹੈ ਕਵੈਦ ਦੇ ਵਿੱਚ ਤੇ 2 ਮਹੀਨੇ ਹੋਇਆ ਗਿਆ ਇਹ ਆਪਣਾ ਵੀਰਵਾਰ ਸਵੇਰੇ 5:30 ਵਜੇ ਫੋਨ ਆਇਆ ਤੇ ਡੈਥ ਹੋ ਗਈ। ਉਹਦੇ ਬਾਅਦ ਦੇ ਵਿੱਚ ਕੋਈ ਪਤਾ ਨਹੀਂ ਕਿੱਦਾਂ ਡੈਥ ਹੋਈ ਇਹ ਕਿੱਦਾਂ ਨਹੀਂ ਹੋਈ। ਨਾ ਇਹ ਤਾਂ ਕੋ ਕੋ ਬਦਲ ਲੱਗਾ ਕਿ ਬਾਡੀ ਆਏਗੀ ਜਾਂ ਨਹੀਂ ਆਏਗੀ। ਮੈਂ ਤੇ ਇੱਥੇ ਡੇਢ ਰਾਈ। ਬੁੱਢੇ ਬੱਤੇ ਆ। ਸਾਰੇ ਬਦਲ ਕੇ ਕੋਈ ਵੀ ਨਹੀਂ। ਨੂ ਰਾਣੀ ਤੇ ਕਾਕਾ ਇਹ ਤਾਂ ਕੋਈ ਸਾਲ ਕੋ ਹੋ ਗਿਆ ਮੰਗੇ ਹੋਏ ਕਰਦੇ ਕਿ ਜਿਹੜੀ ਇਹਦੀ ਗਾਡੀ ਹੋ ਆ ਜੇ ਸਟਾਰਟ ਕਰੀਏ ਜਦੋਂ ਗਿਆ ਤੇ ਉਦੋਂ ਗੱਲਬਾਤ ਹੋਈ ਨਾ ਕਿ ਫੋਨ ਦੇ ਉੱਤੇ ਉਹਦੀ ਬੋਟੀ ਨਾਲ ਦੋ ਜੀ ਆਪਸ ਵਿੱਚ ਗੱਲ ਕਰਦੇ ਆ ਮੇਰੇ ਨਾਲ ਗੱਲ ਕੋਈ ਹਫਤੇ ਬਾਅਦ ਹਾਂ ਬੋਟੀ ਜੀ ਨਾਲ ਗੱਲਬਾਤ ਕਰਦਾ ਹੋਏਗਾ ਤੇ ਬੋਟੀ ਵੇਚਿਆ ਨਹੀਂ ਆਪਣੇ ਪੀਕੇ ਕੇ ਦੀ ਰਖੜੀ ਪਾਉਣ ਵਾਸਤੇ ਮੈਂ ਕਰਦੇ ਕਰਾ ਉਹਨੇ ਉਹਨੇ ਨਹੀਂ ਕਿਹਾ ਜਿਹੜਾ ਨਾਲ ਮੁੰਡਾ ਸੀ ਗਾਇ ਤੇ ਸਾਡੇ ਪਿੰਡ ਦਾ ਉਹ ਨਹੀਂ ਕਿਹਾ ਸਰ ਜੀ ਕੋ ਮੈਂ ਸਾਰੀ ਰਾਤ ਉਹਨਾਂ ਨੂੰ ਫੋਨ ਕਰਦੀ ਰਹੀ ਉਹ ਮੇਰੇ ਨਾਲ ਮਤਲਬ ਗੱਲਬਾਤ ਕਰਦੇ ਰਹੇ ਕਿ ਮੈਨੂੰ ਇਦਾਂ ਕੁਝ ਹੋਇਆ ਕਰਦਾ ਬਸ ਲਾਸਟ ਕਾਲ ਮੈਨੂੰ 12 ਵਜੇ ਆਇਆ ਉਹਨਾਂ ਤੋਂ ਬਾਅਦ ਫੇਰ ਕੋਈ ਕੋਨ ਨਹੀਂ ਆਇਆ ਬਸ ਮੈਨੂੰ ਜੀ ਕਹੀ ਗਈ ਕਿ ਮੈਨੂੰ ਨਾ ਬਸ ਕਾਲੀ ਪਿਆ ਕਰਦੀ ਜੋ ਕੁਝ ਵੀ ਖਾਇਆ ਕਰਦਾ ਸਭ ਕੁਝ ਬਾਹਰ ਆਇਆ ਕਰਦਾ ਮੈਂ ਉਹਨੂੰ ਇੰਡੀ ਹੌਸਪੀਟਲ ਜਿੱਥੇ ਬਸ ਉਹ ਹਸਪੀਟਲ ਤੱਕ ਜਾਣ ਦੀ ਹੀ ਮੇਰੀ ਜੀ ਕੇ ਬਾਅਦ ਹੁਣ ਹੁਣ ਦੋ ਮਹੀਨੇ ਹੋਏ ਜਿਹਨਾਂ ਨੂੰ ਗਏ ਵਾਰ ਇੱਕ ਸਾਲ ਤੇ ਨਹੀਂ ਮਿਲੀ ਹੋਵੇ ਇਹ ਮੰਗ ਕਰਦੇ ਹੋ ਬਜਾ ਸਰਕਾਰ ਕੋਲ ਬਸ ਸਸੇ ਪੁੱਛਣੇ ਕਿ ਬਸ ਇਹ ਉਹਨਾਂ ਦੀ ਬੈਡ ਬੋਡੀ ਸਾਨੂੰ ਦੇ ਦਿਓ ਹੋਰ ਕੁਛ ਨਹੀਂ ਮੰਗਦੇ